ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਉਮੀਦ ਕਰਦੀ ਹਾਂ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਪਰਮਾਤਮਾ ਤੁਹਾਨੂੰ ਸਾਰੀਆਂ ਖੁਸ਼ੀਆਂ ਦੇਵੇ ਜੀ। ਪਹਿਲਾਂ ਮੈਨੂੰ ਇਹ ਦੱਸੋ ਵੀ ਕੌਣ ਆ ਜਿਹੜਾ ਮੇਰਾ ਸਬਸਕ੍ਰਾਈਬ ਜਿਹੜਾ ਪਹਿਲਾਂ ਤਾਂ ਕੀਤਾ ਹੋਇਆ ਹੈ, ਬਾਅਦ 'ਚ ਉਹਨੂੰ ਘਟਾ ਦਿੰਦੇ ਆ। ਵੀ ਜਦੋਂ ਘਟਾਉਂਦੇ ਆ ਬੜਾ ਦੁੱਖ ਹੁੰਦਾ ਹੈ ਵੀ ਲੈ ਸਬਸਕ੍ਰਾਈਬਰ ਘਟ ਗਿਆ ਆ। ਤੇ ਚਲੋ ਜਦੋਂ ਵੱਧਦਾ ਆ ਫਿਰ ਤਾਂ ਬਹੁਤ ਖੁਸ਼ੀ ਹੁੰਦੀ। ਤੁਸੀਂ ਪਲੀਜ਼ ਇੱਦਾਂ ਨਾ ਕਰਿਆ ਕਰੋ, ਤੁਸੀਂ ਦੇਖ ਲਿਆ ਕਰੋ। ਹੋ ਸਕਦਾ ਤੁਸੀਂ ਆਪਣੇ ਵੱਲੋਂ ਸਹੀ ਕਰਦੇ ਹੋਵੋਗੇ ਵੀ ਪਹਿਲਾਂ ਸਬਸਕ੍ਰਾਈਬਰ ਕੀਤਾ ਹੋਇਆ ਦੁਬਾਰਾ ਫਿਰ ਕਰ ਦੋਗੇ, ਹੋ ਸਕਦਾ ਭੁਲੇਖੇ ਨਾਲ ਇੱਦਾਂ ਹੋ ਜਾਂਦਾ ਹੋਊਗਾ। ਪਰ ਤੁਸੀਂ ਉਧਰ ਦੇਖ ਲਿਆ ਕਰੋ ਵੀ ਕਿੰਨੇ ਆ, ਤਾਂ ਸਾਡੇ ਕਰਨ ਦੇ ਨਾਲ ਕਿਤੇ ਘਟਿਆ ਤਾਂ ਨਹੀਂ ਹੈਗਾ। ਤੇ ਫਿਰ ਤੁਸੀਂ ਇਸ ਤਰ੍ਹਾਂ ਨਾ ਉਹਨੂੰ ਦੁਬਾਰਾ ਕਰ ਦਿਆ ਕਰੋ ਜੇ ਨਹੀਂ ਕੀਤਾ ਤਾਂ। ਤੇ ਤੁਸੀਂ ਧਿਆਨ ਰੱਖਿਆ ਕਰੋ, ਮੇਰੇ ਸਬਸਕ੍ਰਾਈਬਰ ਜਿਹੜੇ ਵਧਾਇਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਅੱਜ ਜੀ ਆਪਾਂ ਗੱਲ ਕਰਦੇ ਹਾਂ ਘਰ ਦੀਆਂ, ਘਰਾਂ ਦੀਆਂ ਆਪਣੇ ਜਿਹੜੀਆਂ ਕੁੜੀਆਂ ਹੁੰਦੀਆਂ ਆ, ਜਿੱਦਾਂ ਆਪਣੀਆਂ ਬੇਟੀਆਂ ਹੋ ਗਈਆਂ, ਨਣਾਨਾਂ ਹੋ ਗਈਆਂ ਜਾਂ ਸਾਡੀਆਂ ਭੂਆ ਹੋ ਗਈਆਂ, ਠੀਕ ਹੈ ਜੀ। ਮੇਰੇ ਹਿਸਾਬ ਦੇ ਨਾਲ ਆਪਾਂ ਨੂੰ ਕਦੇ ਵੀ ਇਹਨਾਂ ਨੂੰ ਜਦੋਂ ਸਾਡੇ ਘਰ ਆਉਂਦੀਆਂ ਆ, ਪਹਿਲਾਂ ਤਾਂ ਘਰ ਇਹ ਉਹਨਾਂ ਦਾ ਹੀ ਹੁੰਦਾ ਆ ਵੀ ਉਹ ਕੁੜੀਆਂ ਦਾ ਹੀ ਘਰ ਹੁੰਦਾ ਆ। ਪਹਿਲਾਂ ਹੀ ਸਾਡੀਆਂ ਭੂਆ ਦਾ ਘਰ ਸੀ, ਫਿਰ ਸਾਡੇ ਜਦੋਂ ਕਹਿੰਦੇ ਹੁੰਦੇ ਆ ਵੀ ਜਿੱਦਾਂ ਹੁਣ ਮੈਂ ਆਪਣੇ ਆਪਣੇ 'ਤੇ ਲੈ ਕੇ ਆਉਂਦੀ ਗੱਲ ਵੀ ਪਹਿਲਾਂ ਜਿੱਦਾਂ ਸਾਡੇ ਮੇਰੇ ਹਸਬੈਂਡ ਆ, ਉਹਨਾਂ ਦੀਆਂ ਭੂਆ, ਉਹਨਾਂ ਦਾ ਉਹ ਪੇਕਾ ਸੀ ਅਤੇ ਉਹਨਾਂ ਦਾ ਘਰ ਹੋਇਆ। ਫਿਰ ਉਸ ਤੋਂ ਬਾਅਦ ਜੀ ਸਾਡੀਆਂ ਨਣਾਨਾਂ ਆ ਜਾਂਦੀਆਂ ਆ, ਉਹਨਾਂ ਦਾ ਘਰ ਹੋਇਆ। ਉਸ ਤੋਂ ਬਾਅਦ ਜਿੱਦਾਂ ਬੇਟੀਆਂ ਆ ਗਈਆਂ, ਉਹਨਾਂ ਦਾ ਘਰ ਹੋਇਆ। ਉਹਨਾਂ ਨੂੰ ਐਸੇ ਪੇਕੇ ਘਰ ਦੇ ਨਾਲ ਬਹੁਤ ਲਗਾਵ ਹੁੰਦਾ ਆ, ਪੇਕਿਆਂ ਦੇ ਜਾਣ ਦਾ ਇੱਕ ਵੱਖਰਾ ਹੀ ਚਾਅ ਹੁੰਦਾ ਆ। ਜਦੋਂ ਕੁੜੀਆਂ ਪੇਕੇ ਘਰ ਆਉਂਦੀਆਂ ਆ ਤੇ ਸਾਨੂੰ ਉਹਨਾਂ ਆਉਣ 'ਤੇ ਕਦੇ ਵੀ ਮੱਥੇ ਵੱਟ ਨਹੀਂ ਪਾਉਣਾ ਚਾਹੀਦਾ। ਕਿ ਜਦੋਂ ਕੁੜੀਆਂ ਸਾਡੇ ਘਰ ਆਉਂਦੀਆਂ, ਚਾਹੇ ਉਹ ਭੂਆ ਆ, ਚਾਹੇ ਨਨਾਣ ਆ, ਚਾਹੇ ਉਹ ਸਾਡੀ ਬੇਟੀ ਆ, ਉਹਨਾਂ ਦੇ ਆਉਣ ਦਾ ਸਵਾਗਤ ਦਿਲ ਖੋਲ੍ਹ ਕੇ ਕਰੋ। ਜਦੋਂ ਤੁਸੀਂ ਇਹ ਦਿਲ ਖੋਲ੍ਹ ਕੇ ਉਹਨਾਂ ਦਾ ਸਵਾਗਤ ਕਰੋਗੇ ਤਾਂ ਪਰਮਾਤਮਾ ਤੁਹਾਡੀ ਖੁਸ਼ੀ ਦੇ ਵਿੱਚ ਖੁਸ਼ ਹੋਵੇਗਾ, ਉਹ ਤੁਹਾਨੂੰ ਵੀ ਦਿਲ ਖੋਲ੍ਹ ਕੇ ਹੀ ਦੇਵੇਗਾ। ਤੇ ਕਦੇ ਵੀ ਤੁਸੀਂ ਇਸ ਤਰ੍ਹਾਂ ਨਹੀਂ ਕਰਨਾ ਵੀ ਸਾਡੀ ਨਨਾਣ ਆ ਗਈ, ਵੀ ਹਾਂ ਜੇ ਸਾਡੇ ਸੱਸ ਸਹੁਰੇ ਨੇ ਸਾਨੂੰ ਨਹੀਂ ਕੁਛ ਦਿੱਤਾ ਤਾਂ ਆਪਾਂ ਨਨਾਣ ਦੇ ਜ਼ਰੀਏ ਆਪਣੀ ਭਾਫ ਬਾਹਰ ਕੱਢਣੀ ਆ, ਇਸ ਤਰ੍ਹਾਂ ਨਹੀਂ ਕਰਨਾ। ਦੇਖੋ ਹੁਣ ਉਹਦਾ ਵਿਚਾਰੀ ਦਾ ਕੀ ਕਸੂਰ ਆ? ਜੇ ਸਾਡੇ ਮਾਂ ਪਿਓ ਨੇ ਜਾਂ ਸੱਸ ਸਹੁਰੇ ਨੇ ਸਾਨੂੰ ਨਹੀਂ ਕੁਛ ਦਿੱਤਾ, ਨਨਾਣ ਵਿਚਾਰੀ ਦਾ ਕੀ ਕਸੂਰ ਆ? ਉਹ ਤਾਂ ਆਪਣੇ ਘਰ ਆ, ਜਾਂ ਸਿਆਣਿਆਂ ਦੇ ਵਿੱਚ ਜੇ ਛੋਟੀਆਂ ਆ ਕੁੜੀਆਂ ਤਾਂ ਉਹ ਤਾਂ ਬੋਲ ਨਹੀਂ ਸਕਦੀਆਂ, ਇਹ 'ਚ ਮਾਂ ਪਿਓ ਦਾ ਕੋਈ ਕਸੂਰ ਨਹੀਂ ਹੁੰਦਾ। ਤੇ ਉਹ ਕਹਿਣੇ ਲੈ ਸਾਨੂੰ ਕਿਹੜਾ ਮਾਂ ਪਿਓ ਨੇ ਕੁਛ ਦਿੱਤਾ। ਕਹਿਣ ਦਾ ਮਤਲਬ ਕੀ ਆ ਵੀ ਸਾਡੇ ਮਾਂ ਪਿਓ ਨੇ ਸਾਨੂੰ ਕੁਛ ਨਹੀਂ ਦਿੱਤਾ ਤੇ ਸਾਡੀਆਂ ਨਨਾਣਾਂ, ਭੈਣਾਂ ਜਾਂ ਭੂਆ, ਉਹਨਾਂ ਲਈ ਸਾਡੇ ਕੋਲ ਕੁਛ ਨਹੀਂ ਹੈਗਾ। ਕਹਿਣ ਦਾ ਮਤਲਬ ਇਹ ਹੋ ਗਿਆ। ਪਰ ਆਪਾਂ ਇਸ ਤਰ੍ਹਾਂ ਨਹੀਂ ਕਰਨੀ ਹੈਗੀ। ਇਹ ਤੁਸੀਂ ਕਿਤੇ ਵੀ ਦੇਖ ਲਓ, ਜਿਸ ਘਰ ਵਿੱਚ ਧੀਆਂ ਰੋਂਦੀਆਂ ਜਾਂ ਦੁਖੀ ਦਿਲ ਦੇ ਨਾਲ ਚਲੇ ਜਾਂਦੀਆਂ ਆ, ਉਸ ਘਰ ਦੇ ਵਿੱਚ ਕਦੇ ਵੀ ਖੁਸ਼ੀ ਨਹੀਂ ਹੁੰਦੀ। ਜੇ ਤੁਸੀਂ ਕਹਿੰਦੇ ਹੁੰਦੇ ਉਹ ਆਪਣੇ 1000 ਜਾਂ 500 ਰੁਪਏ 'ਤੇ ਜਾਂ 100 ਰੁਪਏ 'ਤੇ ਨਹੀਂ ਬੈਠੀਆਂ, ਉਹਨਾਂ ਨੂੰ ਪਰਮਾਤਮਾ ਘਰ ਦੇ ਭਾਗ ਲਾਵੇ। ਉਹਨਾਂ ਦੇ ਕਹਿੰਦੇ ਹੁੰਦੇ ਆ ਆਦਮੀਆਂ ਨੂੰ, ਜੋ ਉਹਨਾਂ ਦੇ ਹਸਬੈਂਡ ਆ, ਉਹਨਾਂ ਦਾ ਆਰ ਪਰਿਵਾਰ, ਉਹਨਾਂ ਦੇ ਘਰ ਦੇ ਭਾਗ ਉਹਨਾਂ ਨੂੰ ਘਰ 'ਚ ਹੀ ਲੱਗਣ। ਇਹ ਇੱਕ ਸਿਰਫ ਮਾਣ ਹੁੰਦਾ ਹੈ ਜੀ ਭਰਾਵਾਂ ਦਾ ਵੀ ਮੈਂ ਪੇਕੇ ਘਰ ਗਈ, ਮੈਨੂੰ ਮੇਰੇ ਭਰਾ ਨੇ 100 ਰੁਪਈਆ ਦਿੱਤਾ ਜਾਂ 500 ਜਾਂ 1000 ਦਿੱਤਾ। ਬਾਕੀ ਉਹਨੂੰ ਵੀ ਪਤਾ ਹੁੰਦਾ ਆ ਵੀ ਮੇਰਾ ਭਰਾ ਮੇਰੇ ਲਈ ਕਿੰਨਾ ਕੁ ਕਰਨ ਜੋਗਾ ਆ, ਉਹਨੂੰ ਸਭ ਕੁਝ ਪਤਾ ਹੁੰਦਾ ਆ। ਉਹ ਤਾਂ ਕਈ ਵਾਰੀ ਕਹਿੰਦੇ ਹੁੰਦੇ ਆਪਣੇ ਕੋਲੋਂ ਕਰਕੇ ਵੀ ਕਹਿ ਦਿੰਦੀ ਆ ਵੀ ਮੇਰੇ ਭਰਾ ਨੇ ਆਹ ਦਿੱਤਾ ਆ, ਹੈ ਨਾ। ਕਦੇ ਵੀ ਉਹ ਭਰਾਵਾਂ ਦਾ, ਹਰ ਵੇਲੇ ਭੈਣਾਂ ਭਰਾਵਾਂ ਦੀ ਸੁੱਖ ਹੀ ਮਨਾਉਂਦੀਆਂ ਆ, ਭਾਵੇਂ ਕੋਈ ਬੋਲੇ ਤੇ ਭਾਵੇਂ ਕੋਈ ਨਾ ਬੋਲੇ, ਕਦੇ ਵੀ ਭੈਣਾਂ ਆਪਣੇ ਭਰਾਵਾਂ ਦਾ ਬੁਰਾ ਨਹੀਂ ਚਾਹੁੰਦੀਆਂ। ਇਸੇ ਤਰ੍ਹਾਂ ਦੇਖੋ ਜੀ, ਆਪਾਂ ਹੁਣੇ ਸ਼ਨੀਵਾਰ ਫਿਲਮ ਲੱਗੀ ਸੀ ਬੀਬੀ ਰਜਨੀ, ਆਪਾਂ ਉਹ ਦੇਖਣ ਗਏ। ਉੱਥੋਂ ਵੀ ਦੇਖ ਲਓ ਤੁਸੀਂ, ਉਸ ਘਰ ਦੀ ਧੀ ਜਿਹੜੀ ਦੁਨੀ ਚੰਦ ਦੀ ਸੱਤਵੀਂ ਬੇਟੀ ਹੋਈ, ਉਹਨਾਂ ਨੇ ਕਹਿੰਦੇ ਹੁੰਦੇ ਉਹ ਦੁਖੀ, ਚਲੋ ਉਹਨੇ ਕਿਹਾ ਨਹੀਂ ਕੁਛ ਵੀ, ਪਰ ਉਹਨੇ ਆਪਣੇ ਵੱਲੋਂ ਮਾੜਾ ਕੀਤਾ। ਇੱਕ ਪਿੰਗਲੇ ਦੇ ਲੜ ਲਾਈ, ਉਹਦੇ ਕਰਮ ਉਹਦੇ ਨਾਲ ਸੀ। ਤੇ ਉਹ ਦੇਖੋ ਘਰੋਂ ਜਾਣ ਦੀ ਦੇਰ ਉੱਥੇ ਸੋਕਾ ਪੈ ਗਿਆ। ਕੀ ਹੋਇਆ? ਉਹ ਬਿਮਾਰ ਹੋ ਗਿਆ, ਦੁਨੀ ਚੰਦ ਆਪ ਬਿਮਾਰ ਹੋ ਗਿਆ, ਸਾਰਾ ਪਿੰਡ ਦੇਖੋ ਕਿੱਦਾਂ ਮਰਨ ਤੇ ਆ ਗਿਆ। ਕੀ ਹੁੰਦਾ? ਇਹ ਸੱਚਾਈਆਂ ਹੈ ਜੀ, ਇਹ ਕੋਈ ਗਲਤ ਗੱਲ ਨਹੀਂ ਹੈਗੀ। ਇਸੇ ਤਰ੍ਹਾਂ ਹੀ ਆ, ਜੇ ਕਹਿੰਦੇ ਹੁੰਦੇ ਉਸ ਟਾਈਮ ਜ਼ਿਆਦਾ ਸੀ ਤਾਂ ਹੁਣ ਕੁਛ ਨਾ ਕੁਛ ਤਾਂ ਹਲੂਣਾ ਰੱਬ ਹੁਣ ਵੀ ਦਿੰਦਾ ਹੀ ਆ। ਇਸ ਗੱਲ ਨੂੰ ਸਮਝੋ, ਸਮਝਣ ਦੀ ਬਹੁਤ ਜ਼ਰੂਰਤ ਆ। ਕਦੇ ਵੀ ਆਪਣੀਆਂ ਬੇਟੀਆਂ ਨੂੰ ਘਰੋਂ ਦੁਖੀ ਹੋ ਕੇ ਉਹ ਨਾ ਜਾਣ, ਕੋਸ਼ਿਸ਼ ਇਹ ਕਰੋ ਕਦੇ ਵੀ ਦੁਖੀ ਹੋ ਕੇ ਨਾ ਜਾਣ, ਹਮੇਸ਼ਾ ਖੁਸ਼ ਜਾਣ। ਉਹਨਾਂ ਨੂੰ ਕੋਈ ਭੁੱਖ ਨਹੀਂ ਹੁੰਦੀ ਹੈਗੀ, ਉਹਨਾਂ ਨੂੰ ਇਹ ਹੁੰਦਾ ਆ ਸਾਡੇ ਭਰਾ ਭਰਜਾਈਆਂ ਜਾਂ ਸਾਡੇ ਮਾਮਾ ਮਾਮੀ, ਨਾਨਾ ਨਾਨੀ ਸਾਡਾ ਚਾਅ ਕਰਨ, ਇਹੀ ਹੁੰਦਾ ਆ, ਹੋਰ ਕੋਈ ਗੱਲ ਨਹੀਂ ਹੁੰਦੀ। ਕੋਈ ਹੁੰਦੇ ਕਹਿੰਦੇ ਹਨ ਆਪਣੇ ਘਰ ਸਾਰੇ ਰੋਟੀ ਖਾ ਕੇ ਸੌਂਦੇ ਆ, ਕੋਈ ਭੁੱਖਾ ਨਹੀਂ ਹੁੰਦਾ। ਇਹ ਇੱਕ ਸਿਰਫ ਮਾਣ ਹੁੰਦਾ ਆ ਪੇਕਿਆਂ ਦਾ, ਭਰਾਵਾਂ ਦਾ, ਤੇ ਕੋਈ ਭੁੱਖ ਨਹੀਂ ਹੁੰਦੀ ਹੈਗੀ। ਤੇ ਤੁਸੀਂ ਇਸ ਗੱਲ ਨੂੰ ਜ਼ਰੂਰ ਸਮਝੋ ਵੀ ਜੇ ਅੱਗੇ ਇਸ ਤਰ੍ਹਾਂ ਹੋ ਸਕਦਾ ਸੀ ਤਾਂ ਹੁਣ ਕਿਉਂ ਨਹੀਂ ਹੋ ਸਕਦਾ? ਹੁਣ ਵੀ ਹੋ ਸਕਦਾ ਹੈ, ਇਹ ਗੱਲ ਜ਼ਰੂਰ ਹੋ ਸਕਦੀ ਆ। ਤੇ ਤੁਸੀਂ ਮੇਰੀ ਇਸ ਗੱਲ ਨਾਲ ਜੇ ਸਹਿਮਤ ਹੋ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਤੇ ਅੱਗੇ ਆਪਣੀ ਬਹੂ ਰਾਣੀ ਕੁਛ ਉਹ ਵੀ ਬੋਲੂਗੀ ਮੈਨੂੰ ਲੱਗਦਾ ਆ, ਤੇ ਉਹਦੀ ਵੀ ਸੁਣ ਲਓ।
ਹਾਂਜੀ, ਇਹੀ ਕਵਾਂਗੇ। ਪਹਿਲੀ ਗੱਲ ਆਪਾਂ ਜਿਹੜੀ ਮੂਵੀ ਦੇਖੀ ਆ, ਉਹ ਬਹੁਤ ਵਧੀਆ ਸੀ, ਸਾਰੇ ਪਰਿਵਾਰ ਦੇ ਨਾਲ ਬੈਠ ਕੇ ਦੇਖਣ ਵਾਲੀ ਸੀ। ਸੋ ਤੁਸੀਂ ਵੀ ਪਲੀਜ਼, ਹਾਂ, ਸਾਰੇ ਜਣੇ ਜਾਇਓ ਤਾਂ ਕਿ ਤੁਹਾਡੇ ਵਿੱਚ, ਜਿਵੇਂ ਮੈਨੂੰ ਸਟੋਰੀ ਦਾ ਕੁਝ ਨਹੀਂ ਸੀ ਪਤਾ, ਮੈਂ ਦੇਖੀ ਫਿਰ ਮੈਨੂੰ ਸਮਝ ਆਈ।
ਜ਼ਰੂਰ ਜਾਇਓ।
ਮੈਨੂੰ ਮੰਮਾ ਨੇ ਵੀ ਥੋੜ੍ਹੀ ਬਹੁਤੀ ਸਮਝਾਈ ਸੀ, ਪਰ ਮੂਵੀ ਦੇਖ ਕੇ ਵੀ ਵਧੀਆ ਲੱਗਿਆ, ਸਮਝ ਆਈ। ਤੇ ਗੱਲ ਬੇਟੀਆਂ ਦੀ ਆ ਤੇ ਬੇਟੀਆਂ ਨੂੰ ਪਿਆਰ ਦੀ ਲੋੜ ਹੁੰਦੀ ਆ। ਬੇਟੀ ਘਰ ਦੀ ਲਕਸ਼ਮੀ ਹੁੰਦੀ ਆ, ਇਸ ਚੀਜ਼ ਨੂੰ ਸਾਰਿਆਂ ਨੂੰ ਮੰਨਣਾ ਹੀ ਪੈਣਾ। ਬੇਟਾ ਆਪਣੀ ਜਗ੍ਹਾ ਆ, ਬੇਟੀ ਆਪਣੀ ਜਗ੍ਹਾ ਆ। ਤੁਸੀਂ ਐਂ ਨਾ ਕਿਹਾ ਕਰੋ ਕਿ ਬੇਟੀ ਆ ਗਈ ਤੇ ਇਹਨੇ ਬੇਟੇ ਦੀ ਜਗ੍ਹਾ ਲੈ ਲਈ ਜਾਂ ਕੁਛ ਹੋ ਗਿਆ, ਸਾਨੂੰ ਰੱਬ ਨੇ ਬੇਟਾ ਨਹੀਂ ਦਿੱਤਾ। ਇਸੇ ਰਿਲੇਟਡ ਮੂਵੀ ਸੀ ਨਾ ਸ਼ਾਇਦ ਮੰਮਾ, ਕਿ ਬੇਟਾ, ਸੱਤਵਾਂ ਬੇਟਾ ਮੰਗਦਾ ਸੀ ਰੱਬ ਤੋਂ।
ਹਾਂ, ਵੀ ਬੇਟੀ ਹੋ ਗਈ।
ਤੇ ਫਿਰ ਉਹਨੂੰ ਬੇਟੀ ਹੋ ਗਈ ਤੇ ਫਿਰ
ਸਾਨੂੰ ਜੀ ਮੂਵੀ ਬਹੁਤ ਵਧੀਆ ਪਹਿਲਾਂ ਤਾਂ ਜਿੱਦਾਂ ਵੀ 8:15 ਦਾ ਸ਼ੋਅ ਸੀਗਾ, 8:10 ਤੇ ਅਸੀਂ ਐਂਟਰ ਹੋਏ, ਅਸੀਂ ਸਭ ਤੋਂ ਪਹਿਲਾਂ ਅੰਦਰ ਚਲੇ ਗਏ।
ਬਹੁਤ ਜ਼ਬਰਦਸਤ।
ਇੱਕ ਪਰਿਵਾਰ ਹੋਰ ਸੀਗਾ, ਬਸ 5 ਮਿੰਟ ਦੇ ਵਿੱਚ ਵਿੱਚ ਹੀ ਜੀ ਸਾਰਾ ਹਾਲ ਜਿਹੜਾ ਭਰ ਗਿਆ।
ਤੇ ਜਦੋਂ ਮੂਵੀ ਜੀ ਖਤਮ ਹੋਈ ਆ, ਬੜੇ ਕਹਿੰਦੇ ਹੁੰਦੇ ਬੋਲੇ ਸੋ ਨਿਹਾਲ ਦੇ ਬੜੇ ਜੈਕਾਰੇ ਛੱਡੇ ਗਏ ਹਾਲ ਦੇ ਵਿੱਚ। ਬਹੁਤ ਵਧੀਆ ਲੱਗਾ ਜੀ। ਇੱਕ ਪਰਿਵਾਰਕ ਫਿਲਮ ਆ, ਤੁਸੀਂ ਵੀ ਜ਼ਰੂਰ ਦੇਖਣ ਜਾਇਓ। ਕਿਤੇ ਨਾ ਕਿਤੇ ਦਿਲ ਨੂੰ ਜਿਹੜਾ ਹਲੂਣਾ ਤਾਂ ਜ਼ਰੂਰ ਲੱਗਦਾ ਆ ਵੀ ਸਾਨੂੰ ਵਾਕਈ ਧੀਆਂ ਦੇ ਨਾਲ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਤੇ ਕੁਝ ਵੀ ਹੋ ਸਕਦਾ ਆ। ਬਾਕੀ ਸਾਡੇ ਪਿਛਲੇ ਜਨਮ ਦੇ ਲੇਖੇ ਜੋਖੇ ਉਹ ਵੀ ਉਹਦੇ ਵਿੱਚ ਦੱਸੇ ਗਏ ਆ। ਕਿਤੇ ਸਾਡੇ ਦਿਲ ਨੂੰ ਇਹ ਹੁੰਦਾ ਵੀ ਅਸੀਂ ਅੱਗੋਂ ਹੁੰਦਾ ਹੈ ਵੀ ਅਸੀਂ ਇਹ ਕੰਮ ਨਹੀਂ ਕਰਨਾ, ਕਿਉਂਕਿ ਇਹ ਸਾਡੇ ਜਿਹੜੇ ਜਨਮਾਂ ਜਨਮਾਂ ਦੇ ਜਿਹੜੇ ਸਬੰਧ ਆ, ਲੇਖਾ ਜੋਖਾ ਅਸੀਂ ਉਹੀ ਦਿੰਨੇ ਆ ਨਾ। ਬਹੁਤ ਵਧੀਆ ਮੂਵੀ ਆ, ਤੁਸੀਂ ਵੀ ਜ਼ਰੂਰ ਜਾ ਕੇ ਦੇਖਿਓ ਜੀ।
ਤੇ ਧੀਆਂ ਨੂੰ ਦੁਖੀ ਬਿਲਕੁਲ ਨਹੀਂ ਕਰਨਾ ਜੀ, ਬਹੁਤ ਪਿਆਰ ਦੇਣਾ ਆ ਮੁੰਡਿਆਂ ਨਾਲੋਂ ਵੱਧ ਕੇ, ਕਿਉਂਕਿ ਉਹ ਦਿਲ ਦੀਆਂ ਬਹੁਤ ਹੀ ਨਾਜ਼ੁਕ ਹੁੰਦੀਆਂ ਆ ਤੇ ਉਹਨਾਂ ਨੂੰ ਬਹੁਤ ਛੇਤੀ ਬੁਰਾ ਲੱਗ ਜਾਂਦਾ ਹੈ।
ਹਾਂਜੀ, ਠੀਕ ਹੈ ਜੀ।